ਉਸ ਤੋਂ ਬਾਅਦ ਜਿਹੜੀ ਫੋਰ ਵੀਲ ਵਾਲੀ ਸਾਬਤ ਆ, ਉਹ ਇਹਦੇ ਵਿੱਚ ਦੇਤੀ, ਮੰਨ ਲਾ ਵੀ ਪੈਕ ਹੀ ਕਰਤੀ।
ਠੀਕ ਆ ਵੀਰ ਜੀ। ਵੀਰੇ, ਪਹਿਲਾਂ ਨਾਲੋਂ ਉੱਚਾ ਕਰਿਆ।
ਹਾਂ, ਕੰਮ ਉਹ ਬਹੁਤ ਜ਼ਿਆਦਾ। ਅੱਗੇ ਨਾ ਸਾਨੂੰ ਇਹ ਪ੍ਰੋਬਲਮ ਆਉਂਦੀ ਸੀ RanJodh.
ਆਉਂਦੀ ਸੀ ਨਾ।
ਹਾਂ, ਅੱਗੇ ਸਾਨੂੰ ਆਮ ਜ਼ਿਮੀਂਦਾਰ ਅੱਜ ਤੱਕ ਵੀ ਇਹ ਗੱਲ ਚੱਲਦੀ ਹੈ ਵੀ ਯਾਰ farmtrac ਨੀਵਾਂ, farmtrac ਨੀਵਾਂ ਗਾ।
ਹਾਂ, ਨੀਵਾਂ। ਹਾਂ,
ਉਹ ਕੰਮ ਹੁਣ ਖਤਮ ਹੋ ਗਿਆ, ਨੀਵੇਂ ਵਾਲਾ ਕੰਮ ਖਤਮ ਹੋ ਗਿਆ ਤੇ ਹਾਂ ਉੱਚਾ ਕਰਤਾ।
ਉਹ ਉੱਚਾ ਕਰਤਾ।
ਜਿਵੇਂ ਕਮੀਆਂ ਸੀਗੀਆਂ ਆਪਣੇ ਨਾ ਪੰਪ ਸੀ ਜਿਹੜਾ ਪਾਵਰ ਸਟੀਅਰਿੰਗ ਦਾ, ਉਹ ਦੋਨੇ ਪਾਵਰ ਸਟੀਅਰਿੰਗ ਦਾ ਤੇ ਲੈਫਟ ਵਾਲਾ ਦੋਨੇ ਇਕੱਠੇ ਆਉਂਦੇ ਹੁੰਦੇ ਸੀ।
ਹੂੰ। ਓਕੇ, ਇੱਕ ਸਾਈਡ।
ਉਹ ਜੇ ਨਾ RanJodh ਇੱਕ ਚੀਜ਼ ਨੂੰ ਆਪਾਂ ਨੂੰ ਬਦਲਣਾ ਪੈ ਜਾਂਦਾ ਸੀ ਤਾਂ ਆਪਾਂ ਨੂੰ ਦੋਨੇ ਬਦਲਣੇ ਪੈਂਦੇ ਸੀ।
ਹੂੰ ਹੂੰ।
ਉਹਦੇ ਵਿੱਚ ਹੁਣ ਕੀ ਜਿਹੜਾ ਪਾਵਰ ਸਟੀਅਰਿੰਗ ਵਾਲਾ ਪੰਪ ਆ, ਉਹਦਾ ਤਕਰੀਬਨ ਖਰਾਬ ਹੀ ਨਹੀਂ ਹੁੰਦਾ।
ਨਹੀਂ ਹੁੰਦਾ ਉਹ, ਕਿਉਂਕਿ ਲੋਡ ਵਾਲਾ।
ਲੈਫਟ ਵਾਲੇ ਨੂੰ 5-7 ਸਾਲ, 10 ਸਾਲ, 20 ਸਾਲ ਚੱਲ ਕੇ ਜਿਵੇਂ ਜਿਹੋ ਜਿਹਾ ਆਪਾਂ ਕੰਮ ਲੈਂਦੇ ਹਾਂ, ਉਹਨੂੰ ਪ੍ਰੋਬਲਮ ਆਉਂਦੀ ਆ।
ਹਾਂ। ਹੂੰ ਹੂੰ।
ਉਹ ਹੁਣ ਇਕੱਲਾ ਲੈਫਟ ਵਾਲਾ ਬਦਲਿਆ ਜਾਇਆ ਕਰੂਗਾ, ਪਾਵਰ ਸਟੀਅਰਿੰਗ ਵਾਲੇ ਦੀ ਲੋੜ ਨਹੀਂ ਪੈਣੀ, ਲੋੜ ਹੀ ਨਹੀਂ ਪੈਣੀ।
ਲੋੜ ਹੀ ਨਹੀਂ।
ਇਹ ਚੀਜ਼ਾਂ ਦਾ ਫਰਕ ਪਾਤਾ।
ਹੂੰ।
ਅੱਗੇ ਨਾਲੋਂ ਆਂਦੇ ਤਿੰਨ ਸਿਲੰਡਰ ਆ, ਇਨਕੇ ਨਾਲੋਂ ਲੈਫਟ ਦੀ ਥੋੜ੍ਹੀ ਵੱਡੀ ਕਰਤੀ, ਲੈਫਟ ਦਾ ਥੋੜ੍ਹਾ ਜਿਹਾ ਫਿਲਟਰ ਵੀ ਵੱਡੇ ਲਾਤੇ।
ਇੰਜਣ ਕਿੰਨੇ ਸਿਲੰਡਰ? ਠੀਕ। ਤਾਂ ਇਹ ਫਿਲਟਰ ਵੀ ਵੱਡਾ ਹੈ ਨਾ।
ਹਾਂ, ਫਿਲਟਰ ਤਾਂ ਨਾ ਵੱਡੇ ਤਾਂ ਐਂ ਹੋ ਜਾਂਦਾ ਕਾਰਨ ਜਦੋਂ ਆਪਾਂ ਮੰਨ ਲਾ ਵੀ ਲੈਫਟ ਦੀ ਕਪੈਸਿਟੀ ਵਧਾਉਣੇ ਆ ਤਾਂ ਤੇਲ ਵੀ ਪਿੱਛੋਂ ਪੰਪ ਨੂੰ ਵੱਧ ਚਾਹੀਦਾ, ਤੇਜ਼ ਚਾਹੀਦਾ, ਤੇ ਉਹ ਲੈਫਟ ਅੱਗੇ ਜਦੋਂ ਮੰਨ ਲਾ ਵੀ ਫਿਲਟਰ ਚੂਕ ਚੱਕ ਮਾੜਾ 1% ਵੀ ਹੁੰਦਾ, ਉਹ ਜਦੀ ਸਲੋ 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 ਹੋ ਜਾਂਦੀ ਸੀਗੀ।
ਹਾਂ। ਹੂੰ। ਤੇਜ਼। ਹੂੰ। ਕੰਮ ਛੱਡ ਜਾਂਦੀ ਆ। ਹਾਂ, ਸਲੋ ਹੋ ਜਾਂਦੀ।
ਹੁਣ ਉਹ ਕੰਮ ਇੱਕ ਤਾਂ ਇਹਦਾ ਖਤਮ ਹੋ ਗਿਆ। ਉਸ ਤੋਂ ਬਾਅਦ ਵਿੱਚ ਪਲੇਟਫਾਰਮ ਪਲੇਟਫਾਰਮ ਪੂਰਾ ਸੋਹਣਾ ਲਾਤਾ ਤੇ ਉਸ ਦੁੱਖ ਹੀ ਤੋੜਤੇ।
ਹੂੰ। ਮੇਰਾ ਤਾਂ ਦੁੱਖ ਹੀ ਤੋੜਤੇ ਤੁਸੀਂ।
ਹਾਂ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ, ਦੇਰ ਆਏ ਦਰੁਸਤ ਵਾਲਿਆਂ ਵਾਂਗੂ ਸਭ ਕੰਮ ਸਾਰਾ ਇਸ ਤਰ੍ਹਾਂ ਹੀ ਕਰਾਤਾ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਨਾ ਹੀਟ ਗਾਰਡ, ਜਿਵੇਂ ਆਪਾਂ ਕਹਿੰਦੇ ਹਾਂ ਹੀਟ ਗਾਰਡ ਲੱਗ ਗਈ ਟਰੈਕਟਰ ਦੇ ਹਵਾ ਆਉਣ ਤੋਂ, Heat guard.
ਸਵਾਦ ਲਿਆ ਤਾ। ਹੂੰ।